ਸਵਾਗਤ ਹੈ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਏ ਜ਼ੋਨ ਕਾਰਪੋਰੇਸ਼ਨ ਦਫ਼ਤਰ ਦੇ ਨਜ਼ਦੀਕ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਨੇ ਸਮੇਂ ਸਿੰਘ ਬਿਰਲਾ ਜੀ, ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਤੇ ਚੱਲ ਕੇ ਕੰਮ ਕਰਦੇ ਆ ਔਰ ਦਬੇ ਕੁਚਲੇ ਸਮਾਜ ਦੇ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ। ਤਾਂ ਜਿੱਥੇ ਬਹੁਤ ਸਾਰੀਆਂ ਕਈ ਵਾਰੀ ਮਹਿਲਾਵਾਂ ਨੂੰ ਵੀ ਦਿੱਕਤਾਂ, ਪ੍ਰੋਬਲਮ ਆ ਜਾਂਦੀਆਂ, ਇਸ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਦੇ ਹੱਲ ਹੁੰਦੇ ਆ। ਅੱਜ ਪਹੁੰਚੇ, ਵਿਸ਼ੇਸ਼ ਤੌਰ ਤੇ ਕਰਦੇ ਗੱਲਬਾਤ ਸਮੇਂ ਸਿੰਘ ਬਿਰਲਾ ਜੀ ਨਾਲ। ਬਿਰਲਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ Ludhiana Top Live News ਵਿੱਚ।
ਪਹਿਲਾਂ ਤਾਂ ਤੁਹਾਡਾ ਜੀ, ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ ਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਗਰੀਬਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾਉਣਗੇ।
ਅੱਛਾ, ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਟਾਈਮ ਚੱਲਦਾ ਪਿਆ ਵਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਵਿਚਾਰਧਾਰਾ ਦੇ ਉੱਤੇ ਸਮਾਜਿਕ ਜਥੇਬੰਦੀਆਂ ਬਹੁਤ ਸਾਰੀਆਂ ਕੰਮ ਕਰਦੀਆਂ, ਤੁਸੀਂ ਵੀ ਕੰਮ ਕਰ ਰਹੇ ਹੋ ਤੇ ਸਰਕਾਰ ਕੋਲੋਂ ਵੀ ਕੁਝ ਜਿਹੜੀਆਂ ਬਣਦੀਆਂ ਪਾਲਿਸੀਆਂ, ਸਕੀਮਾਂ ਲੈ ਕੇ ਦੇ ਰਹੇ ਹੋ?
ਦੇਖੋ, ਬਾਬਾ ਸਾਹਿਬ ਨੇ ਗੱਲ ਕਹੀ ਸੀ ਵੀ ਸੰਵਿਧਾਨ ਜਿਹੜਾ ਹੈ ਉਹ ਕਦੇ ਮਾੜਾ ਨਹੀਂ ਹੋ ਸਕਦਾ, ਜੇਕਰ ਉਸ ਨੂੰ ਲਾਗੂ ਕਰਨ ਵਾਲੇ ਲੋਕ ਸਹੀ ਤੇ ਇਮਾਨਦਾਰ ਹੋਣ। ਸੰਵਿਧਾਨ ਜਿੰਨਾ ਮਰਜ਼ੀ ਵਧੀਆ ਹੋਵੇ, ਜੇਕਰ ਉਸ ਨੂੰ ਲਾਗੂ ਕਰਨ ਵਾਲੇ ਲੋਕ ਜਿਹੜੇ ਹੈ ਉਹ ਵਧੀਆ ਨਹੀਂ ਹੋਣਗੇ, ਇਮਾਨਦਾਰੀ ਨਾਲ ਨਹੀਂ ਲਾਗੂ ਕਰਨਗੇ, ਤੇ ਉਹ ਵਧੀਆ ਨਹੀਂ ਹੋ ਸਕਦਾ। ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਭਾਰਤ ਸਰਕਾਰ, ਪ੍ਰਧਾਨ ਮੰਤਰੀ, ਹੋਮ ਮਿਨਿਸਟਰ, ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਜਿਹੜੇ ਲੋਕ, ਕਈ ਦਫੇ ਅਸੀਂ ਵੇਖਿਆ ਹੈ ਸੋਸ਼ਲ ਮੀਡੀਆ ਤੇ, ਕੁਝ ਸੰਤ ਨੇ ਜਿਹੜੇ ਆਪਣੇ ਆਪ ਨੂੰ ਜਗਤ ਗੁਰੂ ਕਹਿੰਦੇ ਨੇ, ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਹੈ।
ਅੱਛਾ।
ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ, ਭਾਵੇਂ ਉਹ ਜਗਤ ਗੁਰੂ ਹੋਵੇ ਜਾਂ ਉਹ ਮਹੱਲਾ ਗੁਰੂ ਹੋਵੇ। ਆਪਣੇ ਆਪ ਨੂੰ ਜਗਤ ਗੁਰੂ ਕਹਿਣਾ, ਉਹ ਜਿਹੜੇ ਸੰਤ ਨੇ, ਉਹਨਾਂ ਨੂੰ 80%, 90% ਲੋਕ ਨਹੀਂ ਮੰਨਦੇ ਆ ਵੀ ਉਹ ਸੰਤ ਨੇ, ਕਿਉਂਕਿ ਭਾਰਤ ਦੀ ਜਿਹੜੀ ਜਨਤਾ ਹੈ ਉਹ ਸੰਵਿਧਾਨ ਨੂੰ ਮੰਨਦੀ ਹੈ। ਤੇ ਮੈਂ ਤਾਂ ਇਸ ਗੱਲ ਤੋਂ ਹੈਰਾਨ ਹਾਂ ਕਿ ਜਿਹੜੇ ਲੋਕ ਬਾਬਾ ਸਾਹਿਬ ਦੇ ਸੰਵਿਧਾਨ ਦਾ ਵਿਰੋਧ ਕਰਦੇ ਹੋ, ਉਹ ਭਾਰਤ ਦਾ ਵਿਰੋਧ ਹੋ ਗਿਆ, ਉਹ ਤਾਂ ਦੇਸ਼ ਦਾ ਵਿਰੋਧ ਹੋ ਗਿਆ।
ਇਸ ਤਰ੍ਹਾਂ ਦੇ ਲੋਕ ਜਿਹੜੇ ਆ, ਉਹਨਾਂ ਨੂੰ, ਲੋਕਾਂ ਨੂੰ ਜਗਤ ਗੁਰੂ ਕਿਹਾ ਜਾਂਦਾ ਹੈ। ਬੜੇ ਸਾਡੇ ਵਾਸਤੇ, ਭਾਰਤ ਵਾਸੀਆਂ ਵਾਸਤੇ ਇੱਕ ਬਹੁਤ ਮਾੜੀ ਗੱਲ ਹੈ।
ਅੱਛਾ ਬਿਰਲਾ ਜੀ, ਜਿੱਦਾਂ ਹੁਣ ਸਮਾਜ ਦੇ ਵਿੱਚ ਜਦੋਂ ਵੀ ਕੋਈ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੋਗਰਾਮ ਆਉਂਦੇ ਨੇ, ਜਨਮ ਦਿਵਸ ਆਉਂਦਾ, ਪਰਿਨਿਰਵਾਣ ਦਿਵਸ ਆਉਂਦਾ, ਬੜਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਹੁੰਦਾ, ਪਬਲਿਕ ਦੇ ਵਿੱਚ ਹੁੰਦਾ ਤੇ ਕੁਝ ਦਿਨ ਬਾਅਦ ਉਹ ਢਲ ਜਾਂਦਾ। ਪਰ ਆਏ ਦਿਨੀ ਜਿਹੜੀਆਂ ਘਟਨਾਵਾਂ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਹੁੰਦੀਆਂ ਵਾ, ਫਿਲੌਰ ਨੇੜੇ ਪਿੰਡ ਦੇ ਵਿੱਚ ਵੀ ਪਿਛਲੀ ਵਾਰ ਹੋਈ ਆ, ਉਸ ਤੋਂ ਬਾਅਦ ਦੁਬਾਰਾ ਵੀ ਹੋ ਗਈ ਆ, ਕਿਵੇਂ ਇਹਨੂੰ ਦੇਖਦੇ ਤੁਸੀਂ? ਇਹ ਜਿਹੜੇ ਸ਼ਰਾਰਤੀ ਅਨਸਰ ਆ?
ਨਹੀਂ, ਦੇਖੋ, ਗੱਲ ਇਹ ਹੈ, ਬਾਬਾ ਸਾਹਿਬ ਦਾ ਜਿਹੜਾ ਕੋਈ ਵੀ ਪ੍ਰੋਗਰਾਮ ਹੈ, ਉਹ ਸਭੀ ਲੋਕ ਇੱਕ ਬੜੀ ਹੀ ਦਿਲ ਦੀ ਗਹਿਰਾਈਆਂ ਖੁਸ਼ੀਆਂ ਨਾਲ ਮਨਾਉਂਦੇ ਆ। ਅਰੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਵੀ ਬਾਬਾ ਸਾਹਿਬ ਦੀ ਪ੍ਰਤਿਮਾ, ਉਹਦਾ ਵੀ ਅਸੀਂ ਸਹੀ ਪੂਰੇ ਜ਼ੋਰੋਂ ਸ਼ੋਰ ਦੇ ਨਾਲ ਲੜਾਈ ਲੜਦੇ ਆ, ਤਾਂ ਹੀ ਉਹਨਾਂ ਲੋਕਾਂ ਨੂੰ ਅਸੀਂ ਕਟਘਰੇ ਦੇ ਵਿੱਚ ਖੜੇ ਕਰਦੇ ਆ। ਇਹਦੇ 'ਚ ਕੋਈ ਉਹ ਨਹੀਂ ਹੈ। ਸਾਡਾ ਜਿਹੜਾ ਸਮਾਜ ਹੈ, ਬੈਕਵਰਡ ਕਲਾਸ ਹੈ, ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਦੇ ਜਿਹੜੇ ਲੋਕ ਨੇ, ਅਸੀਂ ਬਾਬਾ ਸਾਹਿਬ ਸਾਡੇ ਵਾਸਤੇ ਰੱਬ ਹੈ, ਬਾਬਾ ਸਾਹਿਬ ਨੂੰ ਅਸੀਂ ਰੱਬ ਮੰਨਦੇ ਆ।
ਅੱਛਾ, ਤੁਹਾਡੇ ਕੋਲ ਕਿੱਦਾਂ ਦੀਆਂ ਸਮੱਸਿਆ ਲੈ ਕੇ ਲੋਕ ਇੱਥੇ ਦਫ਼ਤਰਾਂ ਦੇ ਵਿੱਚ ਪਹੁੰਚਦੇ? ਅਸੀਂ ਦੇਖਿਆ ਕਈ ਵਾਰੀ ਮਹਿਲਾਵਾਂ ਵੀ ਬਹੁਤ ਸਾਰੀਆਂ ਦਿੱਕਤਾਂ ਨੂੰ ਲੈ ਕੇ ਪਹੁੰਚਦੀਆਂ।
ਗੱਲ ਇਹ ਹੈ, ਸਾਡੇ ਕੋਲ ਸਾਡਾ ਜਿਹੜਾ ਵਾਲਮੀਕੀ ਸਮਾਜ ਜਿਹੜਾ ਹੈ, ਬਹੁ ਸੰਖਿਆ ਦੇ ਵਿੱਚ ਸਫਾਈ ਕਰਮਚਾਰੀ ਦਾ ਕੰਮ ਕਰਦਾ, ਮਾਲੀ, ਬੇਲਦਾਰ, ਸੀਵਰਮੈਨ। ਇੱਥੇ ਜਿਹੜੇ ਹਰ ਕੁਝ ਲੋਕ ਇਸ ਤਰ੍ਹਾਂ ਦੇ ਹੈ ਜਿਹੜੇ ਮਨੂਵਾਦੀ ਲੋਕ ਆ, ਜਿਹੜੀ ਫਾਈਲ 48 ਘੰਟੇ ਦੇ ਵਿੱਚ ਕਲੀਅਰ ਹੋਣੀ ਚਾਹੀਦੀ, ਉਸ ਨੂੰ 4-4 ਮਹੀਨੇ ਲੱਗ ਜਾਂਦੇ ਨੇ। ਉਹ ਫਿਰ ਸਾਡੇ ਕੋਲ ਆਉਂਦੇ ਆ, ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰਦੇ ਆ ਤੇ ਉਹ ਫਿਰ ਕੰਮ ਜਿਹੜਾ ਹੈ ਉਸੇ ਤਰੀਕੇ ਨਾਲ ਹੱਲ ਹੁੰਦਾ, ਕਿਉਂਕਿ ਅਸੀਂ ਅਫਸਰਾਂ ਨੂੰ ਵੀ ਦੱਸਦੇ ਵੀ ਸੰਵਿਧਾਨ ਜਿਹੜਾ ਹੈ, ਉਹ ਇਹ ਕਹਿੰਦਾ ਹੈ ਵੀ ਸਭ ਦਾ ਸਮਾਨ ਹੱਕ ਹੋਣਾ ਚਾਹੀਦਾ, ਹਰ ਇੱਕ ਦਾ ਹੱਕ ਜਿਹੜਾ ਹੈ ਉਸ ਨੂੰ ਮਿਲਣਾ ਚਾਹੀਦਾ।
ਪਰ ਜੇ ਹੁਣ ਗੱਲ ਕਰੀਏ, ਮਾਨ ਸਰਕਾਰ ਆ, ਮਾਨ ਸਰਕਾਰ ਵੱਲੋਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਫੋਟੋ ਲਗਾਈ ਗਈ ਆ, ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਲਗਾਈ ਗਈ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ, ਮੈਂ ਮਾਨ ਸਾਹਿਬ ਦੇ ਨਾਲ ਇਸ ਕਰਕੇ ਹੀ ਆਇਆ ਸੀ ਕਿ ਮਾਨ ਸਾਹਿਬ ਨੇ ਸਾਨੂੰ ਇੱਕੋ ਗੱਲ ਕਹੀ ਸੀ ਵੀ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਔਰ ਸੰਵਿਧਾਨ ਨੂੰ ਲੈ ਕੇ ਹੀ ਮੈਂ ਸਰਕਾਰ ਚਲਾਉਣੀ। ਮਾਨ ਸਾਹਿਬ ਜਿਹੜਾ ਹੈ, ਦੇਖੋ, ਪਿੱਛੇ ਜਿਹੇ ਅਸੀਂ ਇੱਕ ਅੰਦੋਲਨ ਕੀਤਾ ਸੀ, ਰਿਜ਼ਰਵੇਸ਼ਨ ਬਚਾਓ।
ਬਿਲਕੁਲ।
ਜਿੰਨੇ ਵੀ ਲੋਕ ਅਸੀਂ ਫੜੇ ਆ, ਮਾਨ ਸਾਹਿਬ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤੇ ਨੇ।
ਉਹਨਾਂ ਨੂੰ ਨੌਕਰੀ ਡਿਸਚਾਰਜ ਕੀਤਾ, ਨੌਕਰੀਓਂ ਕੱਢਿਆ ਗਿਆ। ਮਾਨ ਸਾਹਿਬ ਦੀ ਜਿਹੜੀ ਸਰਕਾਰ ਹੈ, ਉਹ ਸੰਵਿਧਾਨ ਨੂੰ ਲੈ ਕੇ ਹੀ ਕੰਮ ਕਰ ਰਹੀ ਹੈ। ਆ ਤੁਸੀਂ ਲੁਧਿਆਣੇ ਦੀ ਗੱਲ ਦੇਖੋ, ਆ ਜਿਮਨੀ ਚੋਣ ਤੋਂ ਪਹਿਲੇ, ਹੁਣ ਵੀ ਕੰਮ ਸ਼ੁਰੂ ਹੈ, ਲੋਕਾਂ ਨੂੰ ਮਲਕਾਨਾ ਹੱਕ ਦਿੱਤੇ ਗਏ ਨੇ। ਕਦੋਂ ਸਾਡੇ ਕੋਲੋਂ ਮਲਕਾਨਾ ਹੱਕ ਖੋਇਆ ਗਿਆ ਸੀ? ਯੁੱਗ ਬੀਤ ਗਏ, ਯੁੱਗ। ਅਸੀਂ ਭੂਮੀਹੀਣ ਹੋ ਗਏ ਸੀ, ਲੇਕਿਨ ਮਾਨ ਸਾਹਿਬ ਨੇ ਇੱਕ ਬੀੜਾ ਜਿਹੜਾ ਚੱਕਿਆ ਹੈ ਕਿ ਮੈਂ ਲੋਕਾਂ ਨੂੰ ਮਲਕਾਨਾ ਹੱਕ ਦੇਵਾਂਗਾ। ਇਹ ਇੱਕ ਬਹੁਤ ਵਧੀਆ ਲੋਕ ਭਲਾਈ ਦਾ ਕੰਮ ਹੈ। 50,000 ਨੌਜਵਾਨਾਂ ਨੂੰ ਨੌਕਰੀ ਦਿੱਤੀ ਹੈ। ਸਾਡੇ ਲੁਧਿਆਣੇ ਤੇ ਵੀ 3500, 3600 ਸਫਾਈ ਕਰਮਚਾਰੀ ਰੈਗੂਲਰ ਕੀਤੇ ਆ। ਜਿਹੜੇ ਕੁਝ ਬੰਦੇ ਰਹਿ ਗਏ ਨੇ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਉਹ ਵੀ ਰੈਗੂਲਰ ਕੀਤਾ ਜਾਵੇ।
ਅੱਛਾ, ਇੱਕ ਹੋਰ ਸਮੱਸਿਆ ਗੱਲ ਕਰੀਏ, ਸਫਾਈ ਕਰਮਚਾਰੀ ਜਿਹੜੇ ਹੈਗੇ ਨੇ, ਬੜੀ ਮਿਹਨਤ ਕਰਦੇ ਨੇ ਤੇ ਇਹਦੇ ਵਿੱਚ ਠੇਕੇਦਾਰੀ ਪ੍ਰਥਾ ਜਿਹੜੀ ਚੱਲਦੀ ਪਈ ਆ ਜਾਂ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ, ਇਹ ਮਾਮਲਾ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ।
ਜਿਸ ਕਿਸੇ ਸਮਾਜ ਨੂੰ ਕਮਜ਼ੋਰ ਕਰਨਾ ਹੋਵੇ, ਉਹਦੇ ਜਿਹੜੇ ਹੱਕ ਨੇ, ਉਹਨਾਂ ਤੋਂ ਉਸ ਨੂੰ ਵੰਚਿਤ ਕਰ ਦਿੱਤਾ ਜਾਂਦਾ। ਠੇਕੇਦਾਰ ਪ੍ਰਥਾ ਜਿਹੜੀ ਹੈ ਪੰਜਾਬ ਦੇ ਵਿੱਚ ਬਾਦਲ ਸਾਹਿਬ ਨੇ, ਬਾਦਲ ਸਰਕਾਰ ਦੇ ਵਿੱਚ ਲਾਗੂ ਹੋਈ ਸੀ। ਪਹਿਲੇ ਮੁਹੱਲਾ ਕਮੇਟੀਆਂ ਬਣਾਈ ਗਈਆਂ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ, ਇਹਦੇ 'ਚ ਕੋਈ ਦੋ ਰਾਏ ਨਹੀਂ, ਜਿਹੜਾ ਕੰਮ ਕਿਸੇ ਨੇ ਕੀਤਾ। ਕੈਪਟਨ ਅਮਰਿੰਦਰ ਸਿੰਘ ਜੀ ਨੇ ਤਨਖਾਹ ਜਿਹੜੀ ਹੈ, ਉਹ ਬੈਂਕਾਂ ਦੇ ਵਿੱਚ ਸਫਾਈ ਕਰਮਚਾਰੀਆਂ ਨੂੰ, ਕਲਾਸ 4 ਦੇ ਮੁਲਾਜ਼ਮਾਂ ਨੂੰ ਬੈਂਕਾਂ ਦੇ ਵਿੱਚ ਤਨਖਾਹ ਦੇਣ ਦਾ ਹੁਕਮ ਜਾਰੀ ਕੀਤਾ, ਡੀਸੀ ਰੇਟ ਤੇ ਕੀਤਾ। ਹੁਣ ਮਾਨ ਸਾਹਿਬ ਨੇ ਉਹਨਾਂ ਨੂੰ ਰੈਗੂਲਰ ਕਰਤਾ। ਇਹ ਜਿਹੜੀ ਨਿੱਜੀਕਰਨ ਦੀ ਸਮੱਸਿਆ ਹੈ, ਇਹ ਸੀਐਮ ਸਾਹਿਬ ਦੇ ਨਾਲ ਚੱਲ ਰਹੀ ਹੈ ਗੱਲ, ਔਰ ਸਾਨੂੰ ਉਮੀਦ ਹੈ ਕਿ ਸੀਐਮ ਸਾਹਿਬ ਇਸ ਗੱਲ ਨੂੰ, ਨਿੱਜੀਕਰਨ ਨੂੰ ਖਤਮ ਕਰ ਦੇਣਗੇ।
ਤੋਂ ਹੋਰ ਕਿਹੜੇ ਇਦਾਂ ਦੇ ਕੰਮ ਹੈਗੇ ਆ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਵੱਲੋਂ ਕੀਤੇ ਜਾਊਗੇ? ਇੱਕ ਬੀਮੇ ਨੂੰ ਲੈ ਕੇ ਜਿਹੜੇ ਐਲਾਨ ਕੀਤੇ ਗਏ ਨੇ, 10 ਲੱਖ ਤੱਕ ਬੀਮਾ ਕੀਤਾ ਜਾਏਗਾ।
ਦੇਖੋ, ਮਾਨ ਸਾਹਿਬ ਨੇ ਇਹ ਜਿਹੜਾ ਹਰ ਨਾਗਰਿਕ ਦਾ 10 ਲੱਖ ਦਾ ਕੈਸ਼ਲੈਸ ਜਿਹੜਾ ਹੈਲਥ ਯੋਜਨਾ ਸ਼ੁਰੂ ਕੀਤੀ, ਇੱਕ ਸਰਾਹਨਾਯੋਗ ਯੋਜਨਾ ਹੈ। ਗਰੀਬ ਆਦਮੀ, ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਵੋਗੇ, ਗਰੀਬ ਆਦਮੀ ਉੱਦਾਂ ਹੀ ਮਰ ਜਾਂਦੇ ਬਗੈਰ ਦਵਾਈ ਤੋਂ ਬਗੈਰ। ਹੁਣ ਗਰੀਬ ਆਦਮੀ ਆਪਣਾ ਇਲਾਜ ਕਰਾ ਸਕਦਾ, ਕਿਸੇ ਵੀ ਹਸਪੀਟਲ 'ਚ ਕਰਾ ਸਕਦਾ। ਇੱਕ ਸਰਾਹਨੀय ਕਦਮ ਹੈ ਇਹ।
ਮਾਨ ਸਾਹਿਬ ਦੀ ਸਰਕਾਰ ਦਾ।
ਅੱਛਾ, ਇੱਥੋਂ ਆਪਣੇ ਹਲਕਾ ਪੱਛਮੀ ਦੀ ਤੁਸੀਂ ਗੱਲ ਕੀਤੀ ਸੀਗੀ, ਸੰਜੀਵ ਅਰੋੜਾ ਜੀ ਜਿੱਤ ਗਏ ਨੇ, ਵੱਡੀ ਜਿੱਤ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਪਬਲਿਕ ਨੇ, ਤੇ ਵਾਅਦੇ ਵੀ ਕੀਤੇ ਉਹਨਾਂ ਨੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਕੰਮ ਪਹਿਲਾਂ ਵੀ ਉਦਘਾਟਨ ਕੀਤੇ ਆ। ਇੱਕ ਉਦਘਾਟਨ ਜਿਹੜਾ ਆਪਣਾ ਪਹਿਲਾਂ ਏਅਰਪੋਰਟ ਦਾ ਕੀਤਾ ਗਿਆ ਵਾ ਸੰਜੀਵ ਅਰੋੜਾ ਜੀ ਵੱਲੋਂ, ਪਰ ਹੁਣ ਉੱਥੇ ਹੀ ਉਦਘਾਟਨ ਇੱਕ ਹੋਰ ਦੁਬਾਰਾ ਕੀਤਾ ਜਾ ਰਿਹਾ ਵਾ ਪ੍ਰਧਾਨ ਮੰਤਰੀ ਵੱਲੋਂ।
ਗੱਲ ਇਹ ਹੈ, ਪ੍ਰਧਾਨ ਮੰਤਰੀ ਜਿਹੜਾ ਸਨਮਾਨਯੋਗ ਪਦ ਹੈ ਔਰ ਜਿਹੜਾ ਏਅਰਪੋਰਟ ਦਾ ਕੰਮ ਹੈ, ਉਹ ਭਾਰਤ ਸਰਕਾਰ ਦੇ ਅੰਡਰ ਹੈ। ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਸੀ, ਉਹਨਾਂ ਨੇ ਭਾਰਤ ਸਰਕਾਰ ਦੇ ਨਾਲ ਲੜਾਈ ਲੜੀ ਹੈ। ਭਾਰਤ ਸਰਕਾਰ ਦੇ ਸਾਹਮਣੇ ਆਪਣੀ ਸਮੱਸਿਆ ਰੱਖੀ ਹੈ ਹਲਵਾਰਾ ਏਅਰਪੋਰਟ ਦੀ, ਤੇ ਉਹਨਾਂ ਨੇ ਉਸ ਨੂੰ ਸਵੀਕਾਰ ਕੀਤਾ। ਸਵੀਕਾਰ ਕੀਤਾ। ਹੁਣ ਪ੍ਰਧਾਨ ਮੰਤਰੀ ਜਾ ਕੇ ਉਦਘਾਟਨ ਕਰਨਗੇ ਤਾਂ ਉਹਦੇ 'ਚ ਕੋਈ ਉਹ ਨਹੀਂ ਹੈ। ਇਹ ਤਾਂ ਪਤਾ ਹੈ ਸਾਨੂੰ ਵੀ ਬਣਵਾਇਆ ਤਾਂ ਉਹ ਸੰਜੀਵ ਅਰੋੜਾ ਜੀ ਨੇ ਹੀ ਹੈ ਉਹ। ਔਰ ਜਿਹੜੇ ਸੰਜੀਵ ਅਰੋੜਾ ਜੀ ਨੇ ਜਿਹੜੇ ਕੰਮ ਸਾਡੇ ਨਾਲ ਵਾਅਦੇ ਕੀਤੇ ਆ, ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਉਹ ਹੋਣਗੇ। ਸਭ ਤੋਂ ਪਹਿਲਾਂ ਤਾਂ ਸੰਜੀਵ ਅਰੋੜਾ ਜੀ ਦੀ ਅਸੀਂ ਤੇ ਮਾਨ ਸਰਕਾਰ ਦੀ ਇਸੀ ਗੱਲ ਤੋਂ ਖੁਸ਼ ਨੇ ਕਿ ਉਹ ਸਾਨੂੰ ਗਰੀਬਾਂ ਨੂੰ ਮਲਕਾਨਾ ਹੱਕ ਦਿੱਤਾ ਜਾ ਰਿਹਾ।
ਕਿਆ ਬਾਤ। ਕਿੰਨੇ ਕੁ ਲੋਕ ਸੀਗੇ ਇੱਧਰ ਹਲਕਾ ਪੱਛਮੀ ਦੇ ਜਿਹੜੇ ਇਹ?
ਹਲਕਾ ਪੱਛਮੀ ਦੇ ਵਿੱਚ ਜਵੱਦੀ ਕਲਾਂ, ਉੱਚਾ ਪਿੰਡ ਸਨੇਤ, ਬਾੜੇਵਾਲ, ਹੱਬੋਵਾਲ ਕਲਾਂ ਇੱਥੇ ਦੇ ਦਿੱਤੇ ਗਏ ਨੇ। ਮਹਾਰਿਸ਼ੀ ਨਗਰ ਹੈ, ਪਵਿੱਤਰ ਨਗਰ ਹੈ, ਘੁਮਾਰ ਮੰਡੀ ਹੈ, ਲੇਬਰ ਕਲੋਨੀ ਜਵਾਹਰ ਨਗਰ ਹੈ, ਪੂਰੇ ਸ਼ਹਿਰ ਦੇ ਵਿੱਚ ਦਿੱਤੇ ਜਾਣਗੇ। ਸੰਪੂਰਨ ਕੰਮ ਹੋਣਗੇ। ਅਰੋੜਾ ਜੀ ਨੂੰ ਕੰਮ ਕਰਨ ਦਾ ਸ਼ੌਕ ਹੈ।
ਅੱਛਾ ਬਿਰਲਾ ਜੀ, ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਮੈਂ, ਜਿੱਦਾਂ ਅੱਜ ਦਾ ਨੌਜਵਾਨ ਆ, ਸਿਹਤ ਨੂੰ ਲੈ ਕੇ ਜਾਂ ਫਿਟਨੈਸ ਨੂੰ ਲੈ ਕੇ ਕਿੱਦਾਂ ਉਹ ਸਹੀ ਰਹੂਗਾ? ਤੁਸੀਂ ਇੰਨੀ ਉਮਰ ਦੇ ਵਿੱਚ ਫਾਈਟ ਕਰ ਰਹੇ ਹੋ, ਹਜੇ ਵੀ ਮੈਦਾਨ ਦੇ ਵਿੱਚ ਸਮਾਜ ਦੇ ਲਈ ਉਤਰੇ ਹੋਏ ਹੋ। ਕਈ ਵਾਰ ਤਾਂ ਬਜ਼ੁਰਗ ਕਹਿੰਦੇ ਯਾਰ ਟਾਈਮ ਬਹੁਤ ਹੋ ਗਿਆ, ਹੁਣ ਸਾਡੇ ਟਾਈਮ ਲੰਘ ਗਏ ਆ।
ਦੇਖੋ, ਸਾਡਾ ਜਿਹੜਾ ਨੌਜਵਾਨ ਹੈ ਪੰਜਾਬ ਦਾ, ਉਸ ਨੂੰ ਨਸ਼ੇ ਤੋਂ ਬਚਾਇਆ ਜਾਵੇ। ਇੱਥੇ ਕਿਸੇ ਵੀ ਚੀਜ਼ ਦੀ ਕੋਈ ਬੱਚਿਆਂ ਵਾਸਤੇ ਖਾਣ ਦੀ ਕਮੀ ਨਹੀਂ ਹੈ, ਦੁੱਧ ਦਹੀਂ ਦੀ ਕਮੀ ਨਹੀਂ ਹੈ, ਲੇਕਿਨ ਬੱਚਾ ਨੌਜਵਾਨ ਜਿਹੜਾ ਉਹ ਨਸ਼ੇ ਵੱਲ ਜਿਹੜਾ ਜਾ ਰਿਹਾ ਸੀ, ਔਰ ਮਾਨ ਸਰਕਾਰ ਨੇ ਨਸ਼ਾ ਵਿਰੁੱਧ ਜਿਹੜਾ ਕਦਮ ਚੱਕਿਆ, ਉਹ ਵੀ ਇੱਕ ਸਰਾਹਨੇਯੋਗ ਕਦਮ।
ਲੱਗਦਾ ਵੀ ਨਸ਼ਾ ਜਿਹੜਾ ਖਤਮ ਹੋ ਜਾਏਗਾ, ਜਿੱਦਾਂ ਇਹਨਾਂ ਨੇ ਕਿਹਾ ਸੀਗਾ ਵੀ?
ਦੇਖੋ, ਕੋਸ਼ਿਸ਼ ਕਰ ਰਹੇ हैं।
ਲੱਗੇ ਹੋਏ ਨੇ।
ਲੱਗੇ ਹੋਏ ਹੈ, ਖਤਮ ਕਰਨਗੇ।
2027 ਵਾਸਤੇ ਕੀ ਕਹਿਣਾ ਤੁਹਾਡਾ?
2027 ਵਾਸਤੇ ਅਸੀਂ ਰਿਪੀਟ ਕਰਾਂਗੇ, ਮਾਨ ਸਰਕਾਰ ਆਊਗੀ।
ਅੱਛਾ।
ਕਿਉਂਕਿ ਮਾਨ ਸਾਹਿਬ ਕੰਮ ਹੀ ਇੱਦਾਂ ਦੇ ਕਰ ਰਹੇ ਨੇ।
ਮਾਨ ਸਰਕਾਰ ਕੰਮ ਇਦਾਂ ਦੇ ਕਰ ਰਹੇ ਨੇ, ਮੁਲਾਜ਼ਮ ਉਸ ਤੋਂ ਖੁਸ਼, ਕਿਸਾਨ ਉਹਨਾਂ ਤੋਂ ਖੁਸ਼, ਮਜ਼ਦੂਰ ਉਹਨਾਂ ਤੋਂ ਖੁਸ਼, ਅਨੁਸੂਚਿਤ ਜਾਤੀ ਦੇ ਜਿਹੜੇ ਲੋਕ ਨੇ ਉਹ ਉਹਨਾਂ ਤੋਂ ਖੁਸ਼। ਹਾਂ, ਮਾਨ ਸਾਹਿਬ ਨੂੰ ਇੱਕ ਮੈਂ ਰਿਕੁਐਸਟ ਕਰਨੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ। ਮਾਨ ਸਾਹਿਬ, ਜਿਹੜਾ ਸ਼ਡਿਊਲ ਕਾਸਟ ਦਾ ਬੈਕਲੌਗ ਹੈ, ਉਹ ਤੁਸੀਂ ਜਲਦੀ ਤੋਂ ਜਲਦੀ ਭਰਨ ਦੀ ਕੋਸ਼ਿਸ਼ ਕਰੋ। ਹਰ ਮਹਿਕਮੇ ਨੂੰ ਨੋਟੀਫਿਕੇਸ਼ਨ ਜਾਰੀ ਕਰੋ ਵੀ ਜਿਹੜੀ ਸ਼ਡਿਊਲ ਕਾਸਟਾਂ ਦੀ ਪੋਸਟਾਂ ਪਈਆਂ ਨੇ, ਉਹਨਾਂ ਨੂੰ ਭਰਿਆ ਜਾਵੇ, ਤਾਂ ਕਿ ਸਾਡੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਵੀ ਨੌਕਰੀ ਮਿਲ ਜਾਏ।
ਲੈਂਡ ਪੂਲਿੰਗ ਦੀ ਜਿਹੜੀ ਬੜੇ ਧਰਨੇ ਸਰਕਾਰ ਦੇ ਖਿਲਾਫ ਕਈ ਜਗ੍ਹਾ ਲੱਗ ਰਹੇ ਆ, ਉਹਨੂੰ ਲੈ ਕੇ ਮੁੱਦਾ ਬੜਾ ਛਿੜਿਆ ਹੋਇਆ, ਇਹਨੂੰ ਕਿੱਦਾਂ ਦੇਖਦੇ ਹੋ?
ਉਹ ਪਤਾ ਕੀ ਹੈ, ਜਿਹੜੇ ਵਿਪਕਸ਼ੀ ਪਾਰਟੀਆਂ, ਅਕਾਲੀ ਦਲ ਹੈ, ਕਾਂਗਰਸ ਪਾਰਟੀ ਹੈ, ਉਹਨਾਂ ਨੇ ਤਾਂ ਰੌਲਾ ਪਾਣਾ ਹੀ ਹੈ, ਅੱਛੇ ਕੰਮ ਨੂੰ ਵੀ ਉਹ ਮਾੜਾ ਦੱਸਣਗੇ। ਵਿਪਕਸ਼ ਦਾ ਕੰਮ ਕੀ ਹੈ? ਅੱਛਾ। ਤੁਸੀਂ ਅੱਛਾ ਕੰਮ ਕਰੋ ਤਾਂ ਵੀ ਕਹਿਣਗੇ, "ਨਹੀਂ, ਨਹੀਂ, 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 ਇਹ ਠੀਕ ਨਹੀਂ ਹੈ।" ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਮਾਨ ਸਾਹਿਬ ਦੀ ਜਿਹੜੀ ਪਾਲਿਸੀਆਂ ਅਸੀਂ 27 ਦੇ ਵਿੱਚ ਦੁਬਾਰਾ ਰਿਪੀਟ ਕਰਾਂਗੇ, ਮੇਰਾ ਵਾਅਦਾ ਹੈ।
ਕੀ ਅਪੀਲ ਹੈ ਫਿਰ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ? ਬਾਬਾ ਸਾਹਿਬ ਦੇ ਮਿਸ਼ਨ ਤੇ ਤੁਸੀਂ ਕੰਮ ਕਰ ਰਹੇ ਹੋ ਤੇ ਲਗਾਤਾਰ ਮਿਹਨਤ ਤੁਹਾਡੀ ਜਾਰੀ ਹੈ।
ਬਾਬਾ ਸਾਹਿਬ ਦੀ ਗੱਲ ਮੈਂ ਤੁਹਾਡੇ ਸਾਹਮਣੇ ਕਰਾਂ ਵੀ ਇੱਕੋ ਹੀ ਗੱਲ ਕਰਦਾ ਮੈਂ, अपने बच्चे सभी पढ़ाओ, विद्या में बलवान करो।
क्या बात।
बाबा साहब भगवान हमारे, सिर्फ उन्हीं का ध्यान करो। ਮਾਨ ਸਾਹਿਬ ਨੂੰ ਮੈਂ ਇੱਕ ਰਿਕੁਐਸਟ ਹੋਰ ਕਰਨੀ ਚਾਹੁੰਦਾ ਵੀ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਸੰਵਿਧਾਨ ਪੜ੍ਹਾਉਣਾ ਚਾਹੀਦਾ।
ਹਰ ਇੱਕ ਸਕੂਲ।
ਤਾਂ ਕਿ ਹਰ ਬੱਚੇ ਨੂੰ, ਹਰ ਪੰਜਾਬ ਦੇ ਨਾਗਰਿਕ ਨੂੰ ਆਪਣੇ ਸੰਵਿਧਾਨ ਦੇ ਬਾਰੇ, ਆਪਣੇ ਹੱਕ ਦੇ ਬਾਰੇ ਪਤਾ ਹੋਵੇ। ਦੇਖੋ, ਉੱਤਰ ਪ੍ਰਦੇਸ਼ ਦੇ ਵਿੱਚ ਸਕੂਲ ਬੰਦ ਹੋ ਰਹੇ ਨੇ, ਦਲਿਤਾਂ ਤੇ ਅਤਿਆਚਾਰ ਹੋ ਰਹੇ ਨੇ, ਜਿੱਥੇ ਬੀਜੇਪੀ ਦੀ ਸਰਕਾਰ ਹੈ। ਦਿੱਲੀ ਦਾ ਹਾਲ ਵੇਖੋ ਤੁਸੀਂ, ਅੱਜ ਰੋਂਦੇ ਨੇ ਲੋਕ ਸੋਸ਼ਲ ਮੀਡੀਆ ਤੇ ਵੀ ਅਸੀਂ ਬੀਜੇਪੀ ਨੂੰ ਵੋਟਾਂ ਦਿੱਤੀ, ਗਲਤੀ ਕੀਤੀ ਹੈ। ਅੱਛਾ। ਪਾਣੀ ਦੀ ਸਮੱਸਿਆ ਹੋ ਗਈ, ਮਕਾਨ ਲੋਕਾਂ ਦੇ ਗਿਰਾਏ ਜਾ ਰਹੇ ਨੇ, ਜਦਕਿ ਸੰਵਿਧਾਨ ਕਹਿੰਦਾ ਹੈ ਜੇਕਰ ਕਿਸੇ ਨੂੰ ਉਜਾੜਨਾ ਹੈ ਤੇ ਉਸ ਤੋਂ ਪਹਿਲਾਂ ਉਹਨੂੰ ਵਸਾਉਣ ਦੀ ਨੀਤੀ ਅਪਣਾਈ ਜਾਣੀ ਚਾਹੀਦੀ। ਉਹ ਸਭ ਭਾਰਤ ਵਾਸੀ ਹੈ, ਜਿਹੜੇ ਭਾਰਤ ਦੇ ਰਹਿਣ ਵਾਲੇ ਲੋਕ ਨੇ, ਸਰਕਾਰ ਵੀ ਉਹਨਾਂ ਦੀ ਹੈ। ਇਹੋ ਜਿਹੀ ਕਿਹੜੀ ਜਗ੍ਹਾ ਹੈ ਜਿਹੜੀ ਸਰਕਾਰ ਦੀ ਨਹੀਂ ਹੈ? ਔਰ ਇਹੋ ਜਿਹਾ ਕਿਹੜਾ ਨਾਗਰਿਕ ਹੈ ਜਿਹੜਾ ਸਰਕਾਰ ਦਾ ਨਹੀਂ ਹੈ?
ਇਹ ਸਭ ਮਨੂਵਾਦ ਜਿਹੜਾ ਹੈ ਨਾ, ਉਹਦੀ ਸੋਚ ਦੇ ਜਿਹੜੇ ਲੋਕ ਨੇ, ਇਹ ਉੱਥੇ ਕੁਰਸੀਆਂ ਤੇ ਬੈਠੇ ਨੇ। ਇਹਨਾਂ ਦੀ ਜਿਹੜੀ ਸੋਚ ਹੈ, ਉਹ ਦਲਿਤ ਵਿਰੋਧੀ ਸੋਚ ਹੈ, ਬੈਕਵਰਡ ਕਲਾਸ ਦੇ ਵੀ ਖਿਲਾਫ ਸੋਚ ਹੈ। ਆ ਤੁਸੀਂ ਦੇਖੋ, ਕਥਾ ਕਰਨ ਤੇ ਵਾਲ ਕੱਟੇ ਜਾਂਦੇ ਨੇ, ਜਨਾਨੀ ਦਾ ਪਿਸ਼ਾਬ ਉਹਨਾਂ ਦੇ ਉੱਤੇ ਛਿੜਕ ਕੇ ਸ਼ੁੱਧ ਕੀਤਾ ਜਾਂਦਾ ਹੈ। ਜਦ ਕਿ ਧਾਰਮਿਕ ਦੀ ਗੱਲ ਕਰਾਂ ਮੈਂ ਤੁਹਾਡੇ ਸਾਹਮਣੇ, ਭਗਵਤ ਗੀਤਾ ਜਿਹੜੀ ਹੈ, ਉਹ ਵੇਦ ਵਿਆਸ ਜੀ ਨੇ ਲਿਖੀ ਹੈ, ਉਹ ਵੀ ਸ਼ਡਿਊਲ ਕਾਸਟ ਸੀ, ਦਲਿਤ ਸੀ। ਰਾਮਾਇਣ ਜਿਹੜੀ ਹੈ, ਉਹ ਭਗਵਾਨ ਵਾਲਮੀਕੀ ਜੀ ਮਹਾਰਾਜ ਨੇ ਲਿਖੀ, ਉਹ ਵੀ ਸ਼ਡਿਊਲ ਕਾਸਟ ਸੀ। ਇਹਨਾਂ ਨੇ ਸਾਡੇ ਗ੍ਰੰਥਾਂ ਤੇ ਵੀ ਕਬਜ਼ੇ ਕਰਤੇ, ਸਾਡੇ ਮੰਦਰਾਂ ਤੇ ਵੀ ਕਬਜ਼ੇ ਕਰ ਲਏ। ਹਨੂਮਾਨ ਵੀ ਆਦੀਵਾਸੀ ਸੀ, ਸ਼ਿਵ ਜੀ ਵੀ ਨਾਗਵੰਸ਼ੀ ਹੈ। ਹਾਂ ਭਾਈ, ਮੈਂ ਯਾਦਵ ਸਮਾਜ ਦੇ ਲੋਕਾਂ ਨੂੰ ਇੱਕ ਗੱਲ ਅਪੀਲ ਕਰਨੀ ਚਾਹੁੰਦਾ ਵੀ ਜਿਹੜਾ ਕ੍ਰਿਸ਼ਨ ਦਾ ਜਿਹੜਾ ਮੰਦਿਰ ਹੈ, ਕਿੱਥੇ ਹੈ ਜੀ ਇਹ? ਵਰਿੰਦਾਵਨ, ਵਰਿੰਦਾਵਨ। ਉੱਥੇ ਯਾਦਵ ਸਮਾਜ ਦਾ ਕਬਜ਼ਾ ਹੋਵੇ ਤੇ ਜਿਹੜੇ ਮਨੂਵਾਦੀ ਲੋਕ ਉੱਥੇ ਲੰਗਰ ਖਾ ਰਹੇ ਨੇ, ਮੁਫਤ ਦਾ ਹਲਵਾ ਖਾ ਰਹੇ ਹੈ, ਇਹਨਾਂ ਨੂੰ ਉੱਥੋਂ ਭਜਾਇਆ ਜਾਵੇ।
ਠੀਕ ਹੈ। ਤੋ ਦੋਸਤੋ, ਤੁਸੀਂ ਦੇਖ ਚੁੱਕੇ ਆ ਲਗਾਤਾਰ ਜਿਹੜੀ ਮਾਨ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ ਉਹਦੇ ਤੇ ਸਮੇਂ ਸਿੰਘ ਬਿਰਲਾ ਜੀ ਨੇ ਗੱਲਬਾਤ ਕੀਤੀ ਆ, ਤਾਂ ਹੋਰ ਵੀ ਜਿਹੜੀਆਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਗੱਲਬਾਤ ਨੂੰ ਲੈ ਕੇ ਉਹਨਾਂ ਦੀਆਂ ਜਿਹੜੀਆਂ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਮਾਜਿਕ ਤੌਰ ਤੇ ਨੌਜਵਾਨ ਲੜਕਿਆਂ ਨੂੰ ਨਸ਼ਿਆਂ ਤੋਂ ਰਹਿਤ ਰਹਿਣ ਦੀ ਅਪੀਲ ਕੀਤੀ ਆ ਤੇ ਮਾਨ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਲੈ ਕੇ ਅੱਗੇ ਜਾ ਕੇ ਜਿਹੜੇ ਸਮਾਜ ਦੇ ਲਈ ਉਹਨਾਂ ਨੂੰ ਸਰਕਾਰੀ ਨੌਕਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਵਾ ਤੇ ਜਾਂ ਅੱਗੇ ਹੋਰ ਦਿੱਤੀਆਂ ਜਾਣ, ਤਾਂ ਉਹਦੇ ਬਾਰੇ ਗੱਲਬਾਤ ਕੀਤੀ ਹੈ। ਤਾਂ ਇਹੋ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਕਰਦੇ ਹੋਏ ਸਮੇਂ ਸਿੰਘ ਬਿਰਲਾ ਜੀ ਨਾਲ ਅਸੀਂ ਅੱਜ ਲੁਧਿਆਣਾ ਟੋਪ ਲਾਈਵ ਨਿਊਜ਼ ਤੋਂ ਸਾਰੀ ਗੱਲਬਾਤ ਕਰਕੇ ਹਟੇ ਹਾਂ। ਦੋਸਤੋ, ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਹੋ ਸਕੇ ਇਸ ਵੀਡੀਓ ਦੇ ਨਾਲ ਕਿਸੇ ਨਾ ਕਿਸੇ ਨੌਜਵਾਨ ਲੜਕੇ ਦੀ ਜਿਹੜੀ ਜ਼ਿੰਦਗੀ ਆ ਉਹ ਚੇਂਜ ਹੋ ਸਕਦੀ ਆ। ਤੁਸੀਂ ਦੇਖ ਰਹੇ ਹੋ ਲੁਧਿਆਣਾ।